ਇਹੋ ਜਿਹੇ ਯਾਰਾਂ ਤੋਂ ਦੁਸ਼ਮਣ ਚੰਗੇ ਨੇ, ਕਿਉਂਕਿ ਦੁਸ਼ਮਣ ਤੁਹਾਡਾ ਬੁਰਾ ਸੋਚ ਸਕਦੇ ਨੇ, ਤੁਹਾਡੇ ਮਾਪਿਆਂ ਦਾ ਕਦੇ ਵੀ ਬੁਰਾ ਨਹੀਂ ਸੋਚਣਗੇ। ਇੱਕ ਇਹੋ ਜਿਹੇ ਯਾਰਾਂ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਜਾ ਰਿਹਾ, ਜਿਨ੍ਹਾਂ ਯਾਰਾਂ ਨੇ ਆਪਣੇ ਯਾਰ ਦੇ ਪਿਤਾ ਦਾ ਕਤਲ ਕਰ ਦਿੱਤਾ। ਮਾਮਲਾ ਪੰਜਾਬ ਦਾ ਹੀ ਹੈ ਔਰ ਪੰਜਾਬ ਦੇ ਇੱਕ ਵਿਸ਼ਾਲਦੀਪ ਨਾਂ ਨੌਜਵਾਨ ਦੇ ਨਾਲ ਇੱਕ ਉਸਦਾ ਦੋਸਤ ਹਰਪ੍ਰੀਤ, ਜੋ ਕਿ ਸਕੂਲ 'ਚ ਇਕੱਠੇ ਪੜ੍ਹਦੇ ਨੇ ਔਰ ਇਕੱਠਿਆਂ ਨੇ ਮੇਲੇ ਤੇ ਜਾਣ ਦਾ ਪ੍ਰੋਗਰਾਮ ਬਣਾਇਆ। ਤਾਂ ਵਿਸ਼ਾਲਦੀਪ ਆਪਣੇ ਦੋਸਤ ਨੂੰ ਫੋਨ ਕਰਦਾ ਹੈ ਕਿ ਆਪਾਂ ਮੇਲੇ ਤੇ ਚੱਲੀਏ, ਪਰ ਉਸਦੇ ਪਿਤਾ ਯਾਨੀ ਕਿ ਹਰਪ੍ਰੀਤ ਸਿੰਘ ਦੇ ਪਿਤਾ ਮਨਾ ਕਰ ਦਿੰਦੇ ਕਿ ਤੂੰ ਮੇਲੇ ਤੇ ਨਹੀਂ ਜਾਣਾ। ਇੰਨੇ ਨੂੰ ਗੁੱਸੇ ਆਏ ਵਿਸ਼ਾਲਦੀਪ ਨੇ ਆਪਣੇ ਬਾਕੀ ਯਾਰਾਂ ਦੇ ਨਾਲ ਮਿਲ ਕੇ ਹਰਪ੍ਰੀਤ ਦੇ ਘਰੇ ਗਿਆ ਔਰ ਉਸਦੇ ਪਿਤਾ ਨੂੰ ਕਿਰਚਾ ਮਾਰ-ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਅਸੀਂ ਕਿਉਂ ਕਹਿ ਰਹੇ ਹਾਂ ਕਿ ਇਹੋ ਜਿਹੇ ਯਾਰ ਨਾ ਹੋਣ? ਕਿਉਂਕਿ ਅਜਿਹੇ ਯਾਰ ਤੁਸੀਂ ਦੇਖ ਸਕਦੇ ਹੋ ਕਿੰਨਾ ਘਰ ਹੀ ਉਜਾੜ ਕੇ ਰੱਖ ਦਿੱਤਾ। ਹਰਪ੍ਰੀਤ ਸਿੰਘ ਦੇ ਪਿਤਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਔਰ ਉਮਰ ਕੀ, ਉਹਨਾਂ ਦੀ ਉਮਰ ਕਿੰਨੀ ਛੋਟੀ ਹੈ, ਹਾਲੇ ਸਕੂਲ 'ਚ ਇਕੱਠੇ ਪੜ੍ਹਦੇ ਸੀ ਔਰ ਹੌਸਲਾ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਹੈ, ਕਿਵੇਂ ਕਿਰਚਾ ਮਾਰ-ਮਾਰ ਕੇ ਮੌਤ ਦੇ ਘਾਟ ਉਤਾਰਿਆ। ਤਾਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਵਿਸ਼ਾਲਦੀਪ ਤੇ ਹਰਪ੍ਰੀਤ ਸਿੰਘ ਇਕੱਠੇ ਪੜ੍ਹਦੇ ਸੀਗੇ ਔਰ ਦੋਹੇ ਦੋਹਾਂ ਨੇ ਮੇਲੇ ਤੇ ਜਾਣ ਦਾ ਪ੍ਰੋਗਰਾਮ ਬਣਾਇਆ। ਜਦੋਂ ਉਸਨੇ ਫੋਨ ਕੀਤਾ ਵਿਸ਼ਾਲਦੀਪ ਨੇ ਹਰਪ੍ਰੀਤ ਸਿੰਘ ਨੂੰ, ਤਾਂ ਹਰਪ੍ਰੀਤ ਦੇ ਪਿਤਾ ਨੇ ਫੋਨ ਚੱਕਿਆ। ਉਹਨਾਂ ਨੇ ਫੋਨ ਚੱਕਦਿਆਂ ਮਨਾ ਕੀਤਾ ਕਿ ਮੇਰੇ ਮੁੰਡੇ ਨੇ ਮੇਲੇ ਤੇ ਨਹੀਂ ਜਾਣਾ, ਪਰ ਇੰਨੇ ਨੂੰ ਗੁੱਸ ਕੁਛ ਗੱਲਬਾਤ ਹੋਈ, ਕੋਈ ਬਹਿਸ ਬੁਸਾਈ ਹੋਈ ਫੋਨ ਤੇ, ਜਿਸ ਤੋਂ ਬਾਅਦ ਵਿਸ਼ਾਲਦੀਪ ਗੁੱਸੇ ਦੇ ਵਿੱਚ ਆ ਗਿਆ। ਵਿਸ਼ਾਲਦੀਪ ਆਪਣੇ ਬਾਕੀ ਦੋਸਤਾਂ ਦੇ ਨਾਲ ਉਸਦੇ ਘਰੇ ਗਿਆ, ਘਰੇ ਜਾ ਕੇ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਬਹੁਤ ਹੀ ਮੰਦਭਾਗੀ ਖਬਰ ਹੈ, ਇਹੋ ਜਿਹੇ ਯਾਰਾਂ ਨੇ ਜੋ ਕਾਂਡ ਕੀਤਾ ਉਹ ਹੈਰਾਨੀਜਨਕ ਹੈ। ਹੋਰ ਜਾਣਕਾਰੀ ਸਾਡੇ ਤੱਕ ਪਹੁੰਚ ਜਿਹੜੀ ਪਹੁੰਚ ਰਹੀ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਾਣਕਾਰੀ ਮੁਤਾਬਕ ਵਿਸ਼ਾਲਦੀਪ ਸਿੰਘ ਮੇਲੇ ਤੇ ਜਾਣ ਤੋਂ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਉਸਨੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਹਰਪ੍ਰੀਤ ਸਿੰਘ ਦੇ ਘਰ ਜਾ ਕੇ ਉਸਦੇ ਪਿਤਾ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਨਾਲ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਜੋਗਿੰਦਰ ਸਿੰਘ ਦੀ ਮੌਤ ਹੋ ਗਈ, ਜਿਸ ਨੂੰ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਲਈ ਰੱਖਿਆ ਗਿਆ ਹੈ, ਜਿੱਥੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲਾ ਦਰਜ ਕਰ ਦਿੱਤਾ। ਔਰ ਕਿਵੇਂ ਕਿਹੋ ਜਿਹੇ ਯਾਰ ਨੇ ਜਿਨ੍ਹਾਂ ਨੇ ਆਪਣੇ ਯਾਰ ਦਾ ਘਰ ਪੱਟ ਦਿੱਤਾ। ਇਹੋ ਜਿਹੇ ਯਾਰਾਂ ਨਾਲ ਤਾਂ ਦੁਸ਼ਮਣ ਚੰਗੇ ਨੇ, ਕਿਉਂਕਿ ਦੁਸ਼ਮਣਾਂ ਦਾ ਤਾਂ ਪਤਾ ਹੁੰਦਾ ਕਿ ਤੁਹਾਡੇ ਤੇ ਵਾਰ ਕਰਨਗੇ, ਔਰ ਇਹੋ ਜਿਹੇ ਯਾਰਾਂ ਨੇ ਘਰ 'ਚ ਵੜ ਕੇ ਜੋ ਕਾਂਡ ਕੀਤਾ ਹੈ ਉਹ ਬਹੁਤ ਬਹੁਤ ਹੀ ਜਿਹੜਾ ਨਿੰਦਣਯੋਗ ਹੈ। ਔਰ ਇਹੋ ਜਿਹੇ ਕਾਰੇ ਸੁਣ ਕੇ ਤਾਂ ਦੁੱਖ ਲੱਗਦਾ, ਡਰ ਲੱਗਦਾ। ਅੱਜ ਕੱਲ੍ਹ ਦੇ ਮੁੰਡੇ ਇਹ ਖਬਰਾਂ ਜ਼ਰੂਰ ਸੁਣ ਲੈਣ, ਦੁਸ਼ਮਣਾਂ ਦੁਸ਼ਮਣ ਚੰਗੇ ਨੇ ਇਸ ਦੇ ਨਾਲੋਂ, ਕਿਉਂਕਿ ਜੋ ਇਹਨਾਂ ਯਾਰਾਂ ਨੇ ਕਾਂਡ ਕੀਤਾ ਹੈ ਉਸ ਨੂੰ ਸੁਣ ਕੇ ਤੁਹਾਡਾ ਦਿਲ ਕੰਬ ਜਾਵੇਗਾ, ਤੁਹਾਡੀ ਰੂਹ ਕੰਬ ਜਾਵੇਗੀ। ਇਹਨਾਂ ਯਾਰਾਂ ਨੇ ਆਪਣੇ ਯਾਰ ਦੇ ਪਿਤਾ ਨੂੰ ਮੌਤ ਦੇ ਘਾਟ ਉਤਾਰਿਆ। ਇਹਨਾਂ ਯਾਰਾਂ ਨੇ ਆਪਣੇ ਆਪਣੇ ਯਾਰ ਦੇ ਪਿਤਾ ਨੂੰ ਮੌਤ ਦੇ ਘਾਟ ਉਤਾਰਿਆ, ਕਿਉਂਕਿ ਮੇਲੇ ਤੇ ਜਾਣ ਨੂੰ ਲੈ ਕੇ ਸਾਰਾ ਝਗੜਾ ਹੋਇਆ। ਸਾਰਾ ਮਾਮਲਾ ਤੁਹਾਨੂੰ ਦੱਸਦੇ ਹਾਂ। ਵਿਸ਼ਾਲਦੀਪ ਤੇ ਹਰਪ੍ਰੀਤ ਸਿੰਘ ਦੋ ਦੋਸਤ ਨੇ ਔਰ ਸਕੂਲ 'ਚ ਪੜ੍ਹਦੇ ਨੇ। ਸਕੂਲ 'ਚ ਪੜ੍ਹਨ ਵਾਲੇ ਬੱਚਿਆਂ ਦਾ ਹੌਸਲਾ ਤਾਂ ਦੇਖੋ ਤੁਸੀਂ ਕਿੰਨਾ ਜ਼ਿਆਦਾ ਵੱਧ ਗਿਆ। ਵਿਸ਼ਾਲਦੀਪ ਨੇ ਆਪਣੇ ਦੋਸਤ ਹਰਪ੍ਰੀਤ ਨੂੰ ਫੋਨ ਕੀਤਾ, ਹਰਪ੍ਰੀਤ ਆਪਾਂ ਮੇਲੇ ਤੇ ਘੁੰਮਣ ਜਾਣਾ ਹੈ। ਹਰਪ੍ਰੀਤ ਨੇ ਆਪਣੇ ਪਿਤਾ ਦੀ ਇਜਾਜ਼ਤ ਲੈਣੀ ਸਮਝੀ ਕਿ ਮੈਂ ਆਪਣੇ ਪਿਤਾ ਨੂੰ ਪੁੱਛ ਕੇ ਜਾਵਾਂਗਾ। ਹਰਪ੍ਰੀਤ ਸਿੰਘ ਦੇ ਪਿਤਾ ਜੋਗਿੰਦਰ ਸਿੰਘ ਨੇ ਮਨਾ ਕਰ ਦਿੱਤਾ ਮੇਲੇ ਤੇ ਜਾਣ ਤੋਂ ਔਰ ਫੋਨ ਖੋ ਕੇ ਬਹਿਸ ਬਸਾਈ ਵੀ ਹੋਈ ਹੈ, ਇਹ ਪਤਾ ਲੱਗਿਆ। ਤਾਂ ਜਦੋਂ ਉਸ ਨੂੰ ਗੁੱਸਾ ਚੜਿਆ, ਵਿਸ਼ਾਲਦੀਪ ਨੂੰ ਗੁੱਸਾ ਚੜਿਆ, ਉਸਨੇ ਕੀ ਕੀਤਾ, ਆਪਣੇ ਬਾਕੀ ਯਾਰਾਂ ਨੂੰ ਨਾਲ ਲੈ ਕੇ ਜੁੰਡਲੀ ਬਣਾ ਕੇ ਹਰਪ੍ਰੀਤ ਦੇ ਘਰੇ ਚਲਾ ਗਿਆ ਔਰ ਕਿਰਚਾ ਮਾਰ-ਮਾਰ ਕੇ ਹਰਪ੍ਰੀਤ ਦੇ ਪਿਤਾ ਦਾ ਕਤਲ ਕਰ ਦਿੱਤਾ। ਸਕੂਲ 'ਚ ਪੜ੍ਹਦੇ ਇਹ ਨੌਜਵਾਨ ਨੇ ਔਰ ਇਹਨਾਂ ਨੌਜਵਾਨਾਂ ਦੀ ਦਲੇਰੀ ਤੁਸੀਂ ਦੇਖੋ ਕਿੰਨੀ ਜ਼ਿਆਦਾ ਵੱਧ ਗਈ ਹੈ, ਕਿੰਨਾ ਵੱਡਾ ਉਹਨਾਂ ਨੇ ਕ੍ਰਾਈਮ ਕੀਤਾ, ਕਿੰਨੀ ਵੱਡੀ ਆਪਣੇ ਤੇ ਦਾਗ ਲਵਾਇਆ। ਯਾਰੀ ਦੋਸਤੀ ਦੇ ਵਿੱਚ ਇੰਨਾ ਵੱਡਾ ਕਾਂਡ ਜੋ ਇਹਨਾਂ ਨੇ ਕੀਤਾ, ਇਹ ਵਾਕਈ ਸ਼ਰਮਨਾਕ ਹੈ, ਇਹ ਵਾਕਈ ਦਿਲ ਨੂੰ ਦਹਿਲਾ ਦੇਣ ਵਾਲੀ ਘਟਨਾ ਹੈ, ਕਿਉਂਕਿ ਅਸੀਂ ਪਹਿਲਾਂ ਕਦੇ ਅਜਿਹੀ ਖਬਰਾਂ ਨਹੀਂ ਸੁਣੀਆਂ ਜੋ ਹੁਣ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਇਹ ਖਬਰਾਂ ਹੈਰਾਨ ਕਰ ਰਹੀਆਂ ਨੇ ਹਰ ਕਿਸੇ ਨੂੰ। ਤਾਂ ਬਹੁਤ ਹੀ